ਆਮ ਆਦਮੀ ਪਾਰਟੀ ਆ ਜਾਂ ਜਿੰਨੇ ਵੀ ਇਹੋ ਜਿਹੇ ਰਾਜਨੀਤਿਕ ਦਲ ਹੈਗੇ ਆ, ਜਿਹੜੇ ਕਦੀ ਵੀ ਆਪਣੀ ਜ਼ੁਬਾਨ ਤੋਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਨਾਮ ਨਹੀਂ ਲੈਂਦੇ ਸੀ, ਅੱਜ ਉਹ ਮਜਬੂਰ ਹੋ ਗਏ। ਇਹ ਬੜੀ ਵੱਡੀ ਉਪਲਬਧੀ ਹੈਗੀ ਆ।
ਸਿੱਖਿਆ ਨੀਤੀ ਦੀ ਗੱਲ ਕਰਦੇ ਹਾਂ, ਪੰਜਾਬ ਦੇ ਮੌਜੂਦਾ ਹਾਲਾਤਾਂ ਦੀ ਗੱਲ ਕਰਦੇ ਹਾਂ ਕਿ ਬਾਬਾ ਸਾਹਿਬ ਅੰਬੇਦਕਰ ਜੀ ਦੀਆਂ ਬੇਅਦਬੀਆਂ ਕਿਵੇਂ ਹੋਈਆਂ, ਪ੍ਰਤਿਮਾਵਾਂ ਦੀਆਂ ਬੇਅਦਬੀਆਂ ਕਿਵੇਂ ਹੋਈਆਂ, ਉਹ ਰਾਜਸੀ ਤਾਕਤਾਂ ਕਿਵੇਂ ਬਾਬਾ ਸਾਹਿਬ ਅੰਬੇਦਕਰ ਜੀ ਦੇ ਨਾਮ ਨੂੰ ਧੁੰਦਲਾ ਕਰਨ ਦੇ ਲਈ ਮਤਲਬ ਤਤਪਰ ਹੋਈਆਂ ਨੇ। ਪਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਤੁਹਾਨੂੰ ਲੱਗਦਾ ਨਹੀਂ ਕਿ ਮੌਜੂਦਾ ਹਾਲਾਤਾਂ ਦੇ ਹਿਸਾਬ ਦੇ ਨਾਲ ਬਾਬਾ ਸਾਹਿਬ ਦਾ ਨਾਮ ਸਿਰਫ ਤੇ ਸਿਰਫ ਯੂਜ਼ ਕੀਤਾ ਜਾ ਰਿਹਾ? ਜੈ ਭੀਮ, ਜੈ ਭਾਰਤ। ਸਤਿਕਾਰਯੋਗ ਸਾਥੀਓ, ਤੁਸੀਂ ਦੇਖ ਰਹੇ ਹੋ Dravid channel. ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਹਾੜੇ ਤੇ ਅੱਜ ਸਾਡੇ ਨਾਲ ਬਹੁਤ ਹੀ ਸਤਿਕਾਰਯੋਗ ਗਿਆਨਸ਼ੀਲ ਜੀ ਫਗਵਾੜਾ ਤੋਂ। ਸੋ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਵਿਚਾਰਧਾਰਾ ਨੂੰ ਲੈ ਕੇ ਅਸੀਂ ਇਹਨਾਂ ਨੂੰ ਸੁਣਿਆ ਔਰ ਇਹਨਾਂ ਦੇ ਜਿਹੜੇ ਵਿਚਾਰ ਹੈ, ਇੱਕ ਅਲੱਗ ਜਿਹੜੇ ਤੱਥ ਪੇਸ਼ ਕਰਦੇ ਨੇ ਕਿ ਅਸੀਂ ਕਿੱਥੇ ਖੜੇ ਹਾਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਵਿਚਾਰਧਾਰਾ ਨੂੰ ਲੈ ਕੇ। ਜੈ ਜੈਕਾਰ ਤਾਂ ਅਸੀਂ ਕਰੀ ਜਾ ਰਹੇ ਹਾਂ, ਕਿ ਅਸਲ ਦੇ ਵਿੱਚ ਜੋ ਬਾਬਾ ਸਾਹਿਬ ਅੰਬੇਦਕਰ ਜੀ ਦੇ ਵਿਚਾਰ ਸੀ, ਅਸੀਂ ਉਹਨਾਂ ਤੇ ਅਮਲੀ ਜਾਮਾ ਅਪਣਾਇਆ ਕਿ ਨਹੀਂ ਅਪਣਾਇਆ? ਸੋ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਅੱਜ ਦੇ ਇਸ ਪਾਵਨ ਦਿਹਾੜੇ ਤੇ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਹਾੜੇ ਤੇ ਅੱਜ ਇਹ ਕੀ ਇੱਕ ਮੈਸੇਜ ਦੇਣਾ ਚਾਹੁੰਦੇ ਆ ਸਮਾਜ ਨੂੰ, ਗੱਲਬਾਤ ਕਰਦੇ ਹਾਂ। ਜੀ ਸਰ, ਸਵਾਗਤ ਹੈ ਜੀ Dravid channel ਤੇ ਜੀ।
ਧੰਨਵਾਦ ਜੀ। ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਗਿਆਂ ਹੋਇਆਂ, ਉਹਨਾਂ ਨੂੰ ਇਸ ਦੁਨੀਆ ਵਿੱਚੋਂ ਗਿਆਂ ਹੋਇਆਂ ਲਗਭਗ 69 ਸਾਲ ਹੋਣ ਜਾ ਰਹੇ ਆ।
ਜੀ।
1956 ਤੋਂ ਬਾਅਦ ਦੇ ਵਿੱਚ ਉਹਨਾਂ ਦੇ ਜਾਣ ਤੋਂ ਮਗਰੋਂ ਜੋ ਇਸ ਦੇਸ਼ ਦਾ ਮੀਡੀਆ ਆ, ਜੋ ਹਾਕਮ ਜਮਾਤ ਹੈ, ਜਾਂ ਉਹ ਇੰਸਟੀਟਿਊਸ਼ਨ ਜਿਹੜੀਆਂ ਕਿ ਦੇਸ਼ ਦਾ ਜੋ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਦਾ ਜੋ ਸਿਲੇਬਸ ਤਿਆਰ ਕਰਦੀਆਂ ਆ, ਇਹਨਾਂ ਹਾਕਮ ਜਮਾਤਾਂ ਨੇ ਔਰ ਇਹਨਾਂ ਇੰਸਟੀਟਿਊਸ਼ਨਸ ਨੇ ਔਰ ਭਾਰਤੀ ਮੀਡੀਆ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਸਿਰਫ ਔਰ ਸਿਰਫ ਭਾਰਤੀ ਸੰਵਿਧਾਨ ਘਾੜਨੀ ਜਿਹੜੀ ਕਮੇਟੀ ਸੀਗੀ, ਕਾਂਸਟੀਟਿਊਐਂਟ ਅਸੈਂਬਲੀ ਜੋ ਹੈ, ਉਹਦੇ ਵਿੱਚ ਕਈ ਪ੍ਰਕਾਰ ਦੀਆਂ ਕਮੇਟੀਆਂ ਸੀਗੀਆਂ। ਉਹਦੇ ਵਿੱਚ ਇੱਕ ਡਰਾਫਟਿੰਗ ਕਮੇਟੀ ਸੀ, ਜਿਹਦੇ ਚੇਅਰਮੈਨ ਜੋ ਮੁਖੀ ਸੀਗੇ, ਬਾਬਾ ਸਾਹਿਬ ਡਾਕਟਰ ਅੰਬੇਡਕਰ ਸੀਗੇ।
ਜੀ।
ਭਾਰਤੀ ਹੁਕਮਰਾਨਾਂ ਨੇ, ਮੀਡੀਆ ਨੇ ਇਹ ਪੂਰੀ ਕੋਸ਼ਿਸ਼ ਕੀਤੀ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਸਿਰਫ ਤੇ ਸਿਰਫ ਡਰਾਫਟਿੰਗ ਕਮੇਟੀ ਦੇ ਮੁਖੀ ਦੇ ਤੌਰ ਤੇ ਹੀ ਜਿਹੜਾ ਹੈਗਾ ਉਹਨਾਂ ਨੂੰ ਸੀਮਤ ਕਰ ਦਿੱਤਾ ਜਾਵੇ।
ਜੀ।
ਦੂਸਰੀ ਉਹਨਾਂ ਦੀ ਕੋਸ਼ਿਸ਼ ਸੀ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਿਰਫ ਮਹਾਰਾਸ਼ਟਰ ਤੱਕ ਸੀਮਤ ਹੋ ਜਾਣ, ਉਹ ਦੇਸ਼ ਦੇ ਵਿੱਚ ਉਹਨਾਂ ਦਾ ਵਿਚਾਰਾਂ ਦਾ ਪ੍ਰਚਾਰ ਪ੍ਰਸਾਰ ਨਾ ਹੋਵੇ। ਤੀਸਰੀ ਇਹਨਾਂ ਦੀ ਕੋਸ਼ਿਸ਼ ਇਹ ਸੀਗੀ ਕਿ ਮਹਾਰਾਸ਼ਟਰ ਹੀ ਨਹੀਂ, ਸਿਰਫ ਔਰ ਸਿਰਫ ਸ਼ਡਿਊਲ ਕਾਸਟ ਦੀ ਇੱਕ ਮਹਾਰ ਜਾਤੀ ਤੱਕ ਹੀ ਉਹ ਸਿਮਟ ਕੇ ਰਹਿ ਜਾਣ। ਇਹ ਇਹਨਾਂ ਦੀ ਪੂਰੀ ਕੋਸ਼ਿਸ਼ ਸੀਗੀ।
ਜੀ।
ਪਰ ਬਹੁਜਨ ਸਮਾਜ ਦੇ ਵਿੱਚ, SC, ST, OBC ਦੇ ਸਮਾਜ ਦੇ ਵਿੱਚ ਸਮੇਂ-ਸਮੇਂ ਤੇ ਬਹੁਤ ਸਾਰੇ ਸੰਗਠਨ ਬਣੇ, ਅੱਜ ਵੀ ਬਣ ਰਹੇ ਆ, ਭਵਿੱਖ ਵਿੱਚ ਵੀ ਬਣਨਗੇ। ਇਹਨਾਂ ਸੰਗਠਨਾਵਾਂ ਦੇ ਕਾਰਜਕਰਤਾਵਾਂ ਨੇ, ਪ੍ਰਚਾਰਕਾਂ ਨੇ ਅੱਜ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਕੇਵਲ ਭਾਰਤ ਵਿੱਚ ਹੀ ਨਹੀਂ, ਪੂਰੀ ਦੁਨੀਆ ਵਿੱਚ ਪਹੁੰਚਾ ਦਿੱਤਾ ਗਿਆ ਹੈ। ਔਰ ਅੱਜ ਉਹਨਾਂ ਦੀ 134ਵੀਂ ਜਯੰਤੀ ਜਿਵੇਂ ਇੱਥੇ ਕਪੂਰਥਲਾ ਵਿਖੇ ਮਨਾਈ ਗਈ ਹੈ, ਅੱਜ ਦੇ ਦਿਨ ਹੀ ਪੂਰੇ ਪੰਜਾਬ ਦੇ ਵਿੱਚ, ਪੂਰੇ ਭਾਰਤ ਦੇ ਵਿੱਚ, ਪੂਰੇ ਵਿਸ਼ਵ ਦੇ ਵਿੱਚ ਉਹਨਾਂ ਦੀ ਜਯੰਤੀ ਜਿਹੜੀ ਹੈਗੀ ਆ ਮਨਾਈ ਜਾ ਰਹੀ ਹੈਗੀ ਆ। ਔਰ ਇਹ ਇੱਕ ਬੜੀ ਵੱਡੀ ਉਪਲਬਧੀ ਹੈਗੀ ਆ ਸਾਡੇ ਸੰਗਠਨਾਵਾਂ ਦੀ, ਸਾਡੇ ਕਾਰਜਕਰਤਾਵਾਂ, ਪ੍ਰਚਾਰਕਾਂ ਦੀ। ਦੂਸਰੀ ਜਿਹੜੀ ਹੈਗੀ ਆ ਕਿ ਇਹਦੀ ਉਪਲਬਧੀ ਇਹ ਹੈਗੀ ਆ ਕਿ ਜਿਹੜੇ ਲੋਕ ਬਾਬਾ ਸਾਹਿਬ ਨੂੰ ਸੀਮਿਤ ਕਰਨਾ ਚਾਹੁੰਦੇ ਸੀਗੇ, ਬਾਬਾ ਸਾਹਿਬ ਨੂੰ ਰੋਕਣਾ ਚਾਹੁੰਦੇ ਸੀਗੇ, ਅੱਜ ਉਹ ਵੀ ਮਜਬੂਰ ਹੋ ਗਏ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਨਾਮ ਲੈਣ ਦੇ ਲਈ। ਔਰ ਉਹ ਵੀ ਅੱਜ ਉਹਨਾਂ ਦੇ ਬੁੱਤਾਂ ਤੇ ਹਾਰ ਪਾ ਰਹੇ ਹੈਗੇ ਆ। ਅੱਜ ਚਾਹੇ ਉਹ ਕਮਿਊਨਿਸਟ ਧੜੇ ਸੀਗੇ, ਚਾਹੇ ਉਹ ਕਾਂਗਰਸ ਸੀ, BJP ਸੀ, ਅਕਾਲੀ ਦਲ ਸੀ, ਆਮ ਆਦਮੀ ਪਾਰਟੀ ਆ, ਜਾਂ ਜਿੰਨੇ ਵੀ ਇਹੋ ਜਿਹੇ ਰਾਜਨੀਤਿਕ ਦਲ ਹੈਗੇ ਆ, ਜਿਹੜੇ ਕਦੀ ਵੀ ਆਪਣੀ ਜ਼ੁਬਾਨ ਤੋਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਨਾਮ ਨਹੀਂ ਲੈਂਦੇ ਸੀ, ਅੱਜ ਉਹ ਮਜਬੂਰ ਹੋ ਗਏ। ਇਹ ਬੜੀ ਵੱਡੀ ਉਪਲਬਧੀ ਹੈਗੀ ਆ।
ਸਰ, ਇੱਕ ਸਵਾਲ ਹੈ ਕਿ ਜਿਵੇਂ ਤੁਸੀਂ ਕਿਹਾ ਕਿ ਬਾਬਾ ਸਾਹਿਬ ਅੰਬੇਦਕਰ ਜੀ ਦਾ ਨਾਮ ਲੈਣ ਲਈ ਮਜਬੂਰ ਹੋ ਗਏ, ਪਰ ਕਿਤੇ ਨਾ ਕਿਤੇ ਮੌਜੂਦਾ ਹਾਲਾਤ ਆਪਾਂ ਦੇਖਦੇ ਹਾਂ ਤੇ ਕਿਤੇ ਨਾ ਕਿਤੇ ਬਾਬਾ ਸਾਹਿਬ ਅੰਬੇਦਕਰ ਜੀ ਦਾ ਜਿਹੜਾ ਨਾਮ ਹੈ ਉਹਨੂੰ ਯੂਜ਼ ਕੀਤਾ ਜਾ ਰਿਹਾ। ਉਹਨਾਂ ਨੂੰ ਦੀਵਾਰਾਂ ਤੇ ਫੋਟੋਆਂ ਲਗਵਾ ਕੇ, ਜਿਹੜੇ ਜਿਵੇਂ ਆਪਾਂ ਪੰਜਾਬ ਦੇ ਮੁੱਖ ਮੰਤਰੀ ਦੀ ਗੱਲ ਕਰਦੇ ਹਾਂ ਕਿ ਉਹ ਕਹਿੰਦੇ ਸੀ ਕਿ ਬਾਬਾ ਸਾਹਿਬ ਅੰਬੇਦਕਰ ਜੀ ਔਰ ਭਗਤ ਸਿੰਘ ਨੂੰ ਅਸੀਂ ਆਦਰਸ਼ ਮੰਨਾਂਗੇ, ਪਰ ਅੱਜ ਆਪਾਂ ਸਿੱਖਿਆ ਨੀਤੀ ਦੀ ਗੱਲ ਕਰਦੇ ਹਾਂ, ਪੰਜਾਬ ਦੇ ਮੌਜੂਦਾ ਹਾਲਾਤਾਂ ਦੀ ਗੱਲ ਕਰਦੇ ਹਾਂ ਕਿ ਬਾਬਾ ਸਾਹਿਬ ਅੰਬੇਦਕਰ ਜੀ ਦੀਆਂ ਬੇਅਦਬੀਆਂ ਕਿਵੇਂ ਹੋਈਆਂ, ਪ੍ਰਤਿਮਾਵਾਂ ਦੀਆਂ ਬੇਅਦਬੀਆਂ ਕਿਵੇਂ ਹੋਈਆਂ, ਉਹ ਰਾਜਸੀ ਤਾਕਤਾਂ ਕਿਵੇਂ ਬਾਬਾ ਸਾਹਿਬ ਅੰਬੇਦਕਰ ਜੀ ਦੇ ਨਾਮ ਨੂੰ ਧੁੰਦਲਾ ਕਰਨ ਦੇ ਲਈ ਮਤਲਬ ਤਤਪਰ ਹੋਈਆਂ ਨੇ। ਪਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਤੁਹਾਨੂੰ ਲੱਗਦਾ ਨਹੀਂ ਕਿ ਮੌਜੂਦਾ ਹਾਲਾਤਾਂ ਦੇ ਹਿਸਾਬ ਦੇ ਨਾਲ ਬਾਬਾ ਸਾਹਿਬ ਦਾ ਨਾਮ ਸਿਰਫ ਤੇ ਸਿਰਫ ਯੂਜ਼ ਕੀਤਾ ਜਾ ਰਿਹਾ?
ਬਿਲਕੁਲ, ਇਹ ਤੁਹਾਡੀ ਗੱਲ ਸਹੀ ਹੈ, ਕਿਉਂਕਿ ਹਰ ਮਹਾਂਪੁਰਸ਼ ਦੇ ਨਾਲ ਇਹ ਹੁੰਦਾ ਆ। ਕੁਝ ਇਹੋ ਜਿਹੇ ਲੋਕ ਹੁੰਦੇ ਆ ਜਿਹੜੇ ਉਸ ਮਹਾਂਪੁਰਸ਼ ਦਾ ਨਾਮ ਲੈ ਕੇ ਰਾਜਨੀਤਿਕ ਸੀੜ੍ਹੀ ਚੜ੍ਹਨ ਦੇ ਲਈ ਜਾਂ ਲੋਕਾਂ ਦੀਆਂ ਭਾਵਨਾਵਾਂ, ਉਹਨਾਂ ਦੀਆਂ ਇਮੋਸ਼ਨਸ ਨੂੰ ਉਹ ਯੂਜ਼ ਕਰਕੇ ਉਸ ਦਾ ਰਾਜਨੀਤਿਕ ਲਾਹਾ ਫਾਇਦਾ ਲੈਣ ਦਾ ਜਿਹੜਾ ਹੈਗਾ ਉਪਰਾਲਾ ਕਰਦੀਆਂ ਹੈਗੀਆਂ। ਔਰ ਇਹ ਸਾਡੇ ਸਮਾਜ ਦੇ ਵਿੱਚ ਵੀ ਹੋ ਰਿਹਾ ਹੈਗਾ ਔਰ ਜਿਹੜਾ ਬਾਬਾ ਸਾਹਿਬ ਦੀ ਵਿਚਾਰਧਾਰਾ ਦਾ ਵਿਰੋਧੀ ਵਰਗ ਜਿਹੜਾ ਹੈਗਾ ਉਹ ਵੀ ਕਰ ਰਿਹਾ ਹੈਗਾ। ਇਹ ਜੋ ਮੈਂ ਦੱਸੀ ਗੱਲ ਹੁਣ ਕਿ ਇੰਨੇ ਸਾਲਾਂ ਦੇ ਵਿੱਚ ਬਾਬਾ ਸਾਹਿਬ ਵਿਸ਼ਵ ਪੱਧਰ ਦੀ ਇੱਕ ਸ਼ਖਸੀਅਤ ਬਣ ਚੁੱਕੇ ਆ। ਇਹਦੇ ਇੱਕ ਕਮੀ ਵੀ ਜੋ ਹੈ, ਮੈਨੂੰ ਜੋ ਮਹਿਸੂਸ ਹੁੰਦੀ ਆ, ਉਹ ਇਹ ਹੈਗੀ ਆ ਕਿ ਅੱਜ 2025 ਤੱਕ ਪਹੁੰਚਦਿਆਂ ਪਹੁੰਚਦਿਆਂ ਬਾਬਾ ਸਾਹਿਬ ਅੰਬੇਡਕਰ ਦੇ ਨਾਮ ਦੇ ਉੱਤੇ ਮੰਚ ਵੱਧ ਗਏ ਨੇ, ਮਾਈਕ ਵੱਧ ਗਏ ਨੇ, ਬੁਲਾਰੇ ਬਹੁਤ ਹੋ ਗਏ ਨੇ, ਸਰੋਤੇ ਵੀ ਹੋ ਰਹੇ ਨੇ, ਪਰ ਕਿਤੇ ਨਾ ਕਿਤੇ ਜੋ ਬਾਬਾ ਸਾਹਿਬ ਅੰਬੇਡਕਰ ਦਾ ਜੋ ਸੁਪਨਾ ਸੀ ਉਹ ਜੋ ਚਾਹੁੰਦੇ ਸੀ, ਉਸ ਦਿਸ਼ਾ ਵੱਲ ਨੂੰ ਅਸੀਂ ਨਹੀਂ ਉਸ ਅਨੁਪਾਤ ਵਿੱਚ ਵਧ ਰਹੇ ਜਿਸ ਅਨੁਪਾਤ ਵਿੱਚ ਸਾਨੂੰ ਵਧਣਾ ਚਾਹੀਦਾ ਹੈਗਾ। ਤੇ ਇਹ ਇੱਕ ਕਮੀ ਹੈਗੀ ਹੈ ਕਿ ਕਿਤੇ ਅਸੀਂ ਇਹ ਨਾ ਹੋਵੇ ਕਿ ਜਿਵੇਂ ਬਾਕੀ ਸਾਡੇ ਬਾਬਾ ਸਾਹਿਬ ਤੋਂ ਪਿਛਲੇ ਮਹਾਂਪੁਰਸ਼ਾਂ ਦੇ ਨਾਲ ਜਿਵੇਂ ਹੋਇਆ ਹੈਗਾ ਕਿ ਸਿਰਫ ਅਸੀਂ ਉਹਨਾਂ ਦਾ ਜਦੋਂ ਜਨਮ ਦਿਨ ਆਉਂਦਾ ਹੈਗਾ ਤੇ ਜਨਮ ਦਿਨ ਮਨਾ ਲੈਂਦੇ ਹੈਗੇ ਆ, ਅਸੀਂ ਉਹਨਾਂ ਦੀ ਜੈ ਜੈਕਾਰ ਕਰ ਲੈਂਦੇ ਹੈਗੇ ਆ, ਲੰਗਰ ਪਾਣੀ ਛਕ ਕੇ ਆਪਣੇ ਘਰਾਂ ਨੂੰ ਚਲੇ ਜਾਂਦੇ ਹੈਗੇ ਆ। ਇਹ ਇੱਕ ਕਿਤੇ ਨਾ ਕਿਤੇ ਮੈਨੂੰ ਕਮੀ ਦਿਖਦੀ ਆ।
ਜੀ ਜੀ ਸਰ, ਇੱਕ ਸਵਾਲ ਹੈ ਕਿ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਬਹੁਤ ਸਾਰੀਆਂ ਬਾਬਾ ਸਾਹਿਬ ਅੰਬੇਦਕਰ ਜੀ ਦਾ ਨਾਮ ਵੀ ਯੂਜ਼ ਹੋ ਰਿਹਾ, ਪਰ ਜਿਹੜੇ ਵਿਰੋਧ ਕਰਦੇ ਉਹ ਤਾਂ ਚਲੋ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਬਾਬਾ ਸਾਹਿਬ ਦਾ ਵਿਰੋਧ ਕਰਦੇ ਨੇ ਜਾਂ ਬਾਬਾ ਸਾਹਿਬ ਦੇ ਨਾਮ ਨੂੰ ਧੁੰਦਲਾ ਕਰਨ ਦੇ ਲਈ ਪ੍ਰਯਾਸ ਕਰ ਰਹੇ ਨੇ, ਪਰ ਅਸਲ ਦੇ ਵਿੱਚ ਜਿਹੜੇ ਬਾਬਾ ਸਾਹਿਬ ਦੇ ਪੈਰੋਕਾਰ ਨੇ, ਜਿਹੜੇ ਬਾਬਾ ਸਾਹਿਬ ਨੂੰ ਮੰਨਦੇ ਨੇ, ਉਹ ਬਾਬਾ ਸਾਹਿਬ ਦੇ ਤਿਆਗ ਨੂੰ ਕਿਵੇਂ ਸਮਝਣ, ਕਿਵੇਂ ਉਹ ਲੈਣ ਕਿ ਕਿਵੇਂ ਬਾਬਾ ਸਾਹਿਬ ਅੰਬੇਦਕਰ ਜੀ ਨੇ ਆਪਣੇ ਬੱਚਿਆਂ ਦੀ ਕੁਰਬਾਨੀ ਦੇ ਕੇ ਸਾਨੂੰ ਹੱਕ, ਜਿਹੜੇ ਹਕੂਕ ਲੈ ਕੇ ਦਿੱਤੇ, ਕਿਵੇਂ ਸਮਝਣ ਇਹ ਲੋਕਾਂ ਤੱਕ, ਕਿਵੇਂ ਆਪਾਂ ਗਰਾਊਂਡ ਲੈਵਲ ਤੇ ਮੈਸੇਜ ਲੈ ਕੇ ਜਾਵਾਂਗੇ?
ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਦੇਖੋ ਵਿਚਾਰ, ਕੋਈ ਵੀ ਦੁਨੀਆ ਦਾ ਕੋਈ ਵੀ ਵਿਚਾਰ ਹੋਵੇ, ਬਾਬਾ ਸਾਹਿਬ ਅੰਬੇਡਕਰ ਦਾ ਵਿਚਾਰ ਹੈ, ਚਾਹੇ ਉਹ ਹਿਟਲਰ ਦਾ ਵਿਚਾਰ ਹੈ, ਚਾਹੇ ਉਹ ਕਿਸੇ ਵੀ ਵਿਅਕਤੀ ਦਾ ਵਿਚਾਰ ਹੋਵੇ, ਜਿੰਨਾ ਚਿਰ ਉਹ ਵਿਚਾਰ ਧਰਾਤਲ ਤੇ ਨਹੀਂ ਆਉਂਦਾ, ਉਹ ਅਮਲ ਦੇ ਵਿੱਚ ਨਹੀਂ ਉਤਾਰਿਆ ਜਾਂਦਾ, ਉਸ ਦੇ ਪਰਿਣਾਮ ਜਿਹੜੇ ਹੈਗੇ ਆ, ਉਸ ਦੇ ਸਿੱਟੇ ਜੋ ਹੈਗੇ ਆ, ਉਹ ਨਹੀਂ ਮਿਲਣਗੇ। ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਪਹਿਲਾਂ ਤਾਂ ਪ੍ਰੋਪਰਲੀ ਉਹਨੂੰ ਸਮਝਣਾ, ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਜਿਹੜੀ ਸ਼ਖਸੀਅਤ ਹੈ, ਉਹ ਬਹੁਮੁਖੀ ਹੈ, ਬਹੁਪੱਖੀ ਹੈ। ਬਾਬਾ ਸਾਹਿਬ ਅੰਬੇਡਕਰ ਇੱਕ ਇਤਿਹਾਸਕਾਰ ਵੀ ਨੇ। ਬਾਬਾ ਸਾਹਿਬ ਅੰਬੇਡਕਰ ਇੱਕ ਸੰਵਿਧਾਨ ਸਭਾ ਘਾੜਨੀ ਦੇ ਮੁਖੀ ਰਹਿੰਦੇ ਹੋਏ ਸੰਵਿਧਾਨ ਨਿਰਮਾਤਾ ਵੀ ਉਹਨਾਂ ਨੂੰ ਆਪਾਂ ਕਹਿੰਦੇ ਆ। ਉਹ ਪੋਲੀਟੀਕਲ ਲੀਡਰ ਵੀ ਨੇ, ਉਹ ਧੰਮਦਾਤਾ ਵੀ ਨੇ, ਉਹਨਾਂ ਨੇ ਧੰਮ ਸਾਨੂੰ ਦਿੱਤਾ ਹੈਗਾ। ਉਹ ਸਮਾਜਿਕ ਕ੍ਰਾਂਤੀ ਦੇ ਆਪਾਂ ਉਹਨਾਂ ਨੂੰ ਪ੍ਰਣੇਤਾ ਵੀ ਆਖਦੇ ਹੈਗੇ ਆ। ਉਹ ਆਪਣੇ ਸਮੇਂ ਦੇ ਵਿੱਚ ਇੱਕ ਪੱਤਰਕਾਰ ਵੀ ਬਹੁਤ ਵੱਡੇ ਰਹੇ ਹੈਗੇ ਆ ਤੇ ਉਹ ਬਹੁਤ ਵੱਡੇ ਇਕਨੋਮਿਸਟ ਜਿਹੜੇ ਹੈਗੇ, ਅਰਥ ਸ਼ਾਸਤਰੀ ਰਹੇ ਹੈਗੇ ਆ। ਉਹਨਾਂ ਦੀ ਜਿਹੜੀ ਸ਼ਖਸੀਅਤ ਦੇ ਬਹੁਤ ਸਾਰੇ ਪਹਿਲੂ ਹੈਗੇ ਆ। ਹੁਣ ਤੱਕ ਇਹ ਹੋਇਆ ਹੈਗਾ ਇਹਨਾਂ 60-70 ਸਾਲਾਂ ਦੇ ਵਿੱਚ ਕਿ ਜੋ ਸੰਗਠਨ ਜਿਸ ਸੈਕਟਰ ਨੂੰ ਲੈ ਕੇ, ਜਿਸ ਖੇਤਰ ਨੂੰ ਲੈ ਕੇ ਉਹ ਕੰਮ ਕਰ ਰਿਹਾ ਹੈਗਾ, ਚਾਹੇ ਉਹ ਰਾਜਨੀਤਿਕ ਹੈ, ਚਾਹੇ ਉਹ ਧਾਰਮਿਕ ਹੈ, ਚਾਹੇ ਉਹ ਸਮਾਜਿਕ ਹੈ, ਇਹਨਾਂ ਸੰਗਠਨਾਵਾਂ ਦੇ ਲੀਡਰਾਂ ਨੇ ਬਾਬਾ ਸਾਹਿਬ ਅੰਬੇਡਕਰ ਦੇ ਅੰਦੋਲਨ ਦੀ ਜੋ ਵਿਆਖਿਆ ਵਿਸ਼ਲੇਸ਼ਣ ਜਿਹੜਾ ਹੈਗਾ, ਉਹਨਾਂ ਨੇ ਉਸੇ ਹੀ ਚਸ਼ਮੇ ਤੋਂ, ਉਸੇ ਹੀ ਐਂਗਲ ਤੋਂ ਕੀਤਾ ਹੈਗਾ। ਬਟ ਬਾਬਾ ਸਾਹਿਬ ਅੰਬੇਡਕਰ ਨੂੰ ਸਮੁੱਚੇ ਤੌਰ ਤੇ ਦੇਖਣਾ ਔਰ ਉਸ ਨੂੰ ਸਮਝਣਾ, ਕਿਉਂਕਿ ਉਹਦੇ ਵਿੱਚ ਸਿਰਫ ਤੇ ਸਿਰਫ ਬਾਬਾ ਸਾਹਿਬ ਅੰਬੇਡਕਰ ਦੇ ਮਿਸ਼ਨ ਦੇ ਵਿੱਚ ਸਿਰਫ ਬੋਲਣਾ, ਸੁਣਨਾ, ਪੜ੍ਹਨਾ ਹੀ ਨਹੀਂ ਹੈ, ਕਰਨਾ ਵੀ ਹੈ, ਉਹਦੇ ਵਿੱਚ ਕਰਮ ਵੀ ਹੈ ਤੇ ਉਸ ਕਰਮ ਦੇ ਵਿੱਚ ਕੰਸਟਰਕਟਿਵ ਕੰਮ ਵੀ ਆਉਂਦੇ ਹੈਗੇ। ਬਾਬਾ ਸਾਹਿਬ ਅੰਬੇਡਕਰ ਨੇ ਮੀਡੀਆ ਦੇ ਖੇਤਰ 'ਚ ਵੀ ਕੰਮ ਕੀਤਾ। ਆਪਾਂ ਜਾਣਦੇ ਹਾਂ ਕਿ ਉਹਨਾਂ ਨੇ ਕਈ ਸਾਰੇ ਪੇਪਰ ਜਿਹੜੇ ਹੈਗੇ ਉਸ ਸਮੇਂ ਚਲਾਏ ਹੈਗੇ ਆ। ਤੇ ਮੀਡੀਆ ਨੂੰ ਅਸੀਂ ਕਿਵੇਂ ਆਪਣੇ ਸਮਾਜ ਦੇ ਵਿੱਚ ਐਸਟੈਬਲਿਸ਼ ਕਰ ਸਕਦੇ ਹਾਂ, ਆਪਣਾ ਇੰਡੀਪੈਂਡੈਂਟ ਮੀਡੀਆ ਜਿਹੜਾ ਹੈਗਾ, ਅਸੀਂ ਇੰਡੀਪੈਂਡੈਂਟ ਆਪਣੀ ਇਕਨੋਮੀ ਕਿਵੇਂ ਖੜ੍ਹੀ ਕਰ ਸਕਦੇ ਹੈਗੇ ਆ। ਸਿਰਫ ਨੌਕਰੀਆਂ ਤੱਕ, ਸਰਕਾਰੀ ਨੌਕਰੀਆਂ ਤੱਕ ਸੀਮਤ ਕਰਕੇ ਅਸੀਂ ਬਾਬਾ ਸਾਹਿਬ ਨੂੰ ਜਾਂ ਰਾਖਵੇਂਕਰਨ ਨੂੰ ਨਾ ਦੇਖੀਏ।
98% ਪ੍ਰਾਈਵੇਟ ਸੈਕਟਰ ਹੈਗਾ ਹਿੱਸਾ, ਉਹਦੇ ਵਿੱਚ ਅਸੀਂ ਆਪਣੀ ਇਕਨੋਮੀ ਕਿਵੇਂ ਖੜ੍ਹੀ ਕਰਨੀ ਹੈਗੀ ਆ, ਉਹਦੇ ਵੱਲ ਧਿਆਨ ਦਈਏ। ਅਸੀਂ ਆਪਣੇ ਐਜੂਕੇਸ਼ਨਲ ਇੰਸਟੀਟਿਊਸ਼ਨਸ ਕਿਵੇਂ ਖੜ੍ਹੇ ਕਰਨੇ ਹੈਗੇ, ਕਿਉਂਕਿ ਇਹ ਸਾਰਾ ਦਾ ਸਾਰਾ ਵਪਾਰ ਹੋ ਰਿਹਾ। ਮੀਡੀਆ ਇੱਕ ਇੰਡਸਟਰੀ ਬਣ ਗਈ ਆ, ਐਜੂਕੇਸ਼ਨ ਇੱਕ ਇੰਡਸਟਰੀ ਬਣ ਗਈ ਆ, ਹੈਲਥ ਇੱਕ ਇੰਡਸਟਰੀ ਬਣ ਗਈ ਆ। ਜੋ ਇੰਡਸਟਰੀ ਵਪਾਰ ਹੈ, ਉਹ ਤਾਂ ਹੈ ਹੀ ਹੈ। ਇਹਨਾਂ ਸਾਰੇ ਖੇਤਰਾਂ ਦੇ ਵਿੱਚ ਜੇ ਪ੍ਰਾਈਵੇਟਾਈਜੇਸ਼ਨ ਹੋ ਰਿਹਾ ਹੈਗਾ ਤਾਂ ਸਾਨੂੰ ਆਪਣਾ ਵਿਕਲਪ ਕਿਵੇਂ ਖੜ੍ਹਾ ਕਰਨਾ ਚਾਹੀਦਾ, ਇਹ 'ਤੇ ਸਾਡੇ ਬੁੱਧੀਜੀਵੀਆਂ ਨੂੰ ਵਿਚਾਰ ਕਰਨਾ ਚਾਹੀਦਾ ਹੈਗਾ। ਹਾਂਜੀ।
ਤੇ ਇੱਕ ਹੋਰ ਸਵਾਲ ਹੈ ਕਿ ਸਰ, ਜਿਵੇਂ 84ਵੀਂ ਸੋਧ ਦੇ ਬਾਰੇ ਚ ਮੈਂ ਜਾਣਨਾ ਚਾਹੁੰਦਾ ਔਰ ਲੈਂਡ ਸੀਲਿੰਗ ਐਕਟ ਦੇ ਬਾਰੇ ਚ ਵੀ ਤੁਸੀਂ ਲਾਈਵ ਤੇ ਜ਼ਿਕਰ ਕਰਦੇ ਸੀ, ਉਸ ਬਾਰੇ ਵੀ ਥੋੜ੍ਹਾ ਜਿਹਾ ਜ਼ਰੂਰ ਚਾਨਣਾ ਪਾਇਓ, ਕਿਉਂਕਿ ਸਾਡਾ ਜਿਹੜਾ ਸਮਾਜ ਹੈ, ਅਸਲ ਦੇ ਵਿੱਚ ਜਿਨ੍ਹਾਂ ਦੀ ਡਿਊਟੀ ਬਣਦੀ ਹੁੰਦੀ ਆ ਕਿ ਜਿਹੜੇ ਹੱਕ ਅਧਿਕਾਰ ਸਮਾਜ ਤੱਕ ਪਹੁੰਚਾਏ ਜਾਣ ਕਿ ਕਿਵੇਂ ਸਮਾਜ ਇਹਨਾਂ ਦਾ ਲਾਭ ਲੈ ਸਕਦਾ, ਉਹ ਸਮਾਜ ਤੱਕ ਕਿਤੇ ਨਾ ਕਿਤੇ ਉਹ ਮੈਸੇਜ ਪਹੁੰਚਦਾ ਨਹੀਂ। ਪਰ ਜਿਵੇਂ ਤੁਸੀਂ ਜ਼ਿਕਰ ਕਰਦੇ ਸੀ ਕਿ ਲੈਂਡ ਸੀਲਿੰਗ ਐਕਟ, 84ਵੀਂ ਸੋਧ, ਇਹਨਾਂ ਦੇ ਬਾਰੇ ਜ਼ਰੂਰ ਚਾਨਣਾ ਪਾਇਓ ਤਾਂ ਜੋ ਸਮਾਜ ਤੱਕ ਇੱਕ ਮੈਸੇਜ ਪਹੁੰਚ ਸਕੇ।
ਦੇਖੋ, ਜਿਹੜਾ ਲੈਂਡ ਦਾ ਮਸਲਾ ਹੈਗਾ ਔਰ 85ਵੀਂ ਸੋਧ ਦਾ ਮਸਲਾ ਹੈਗਾ ਆ, 84ਵੀਂ ਨਹੀਂ, 85ਵੀਂ ਸੋਧ ਦਾ ਮਸਲਾ ਹੈਗਾ ਆ। ਲੈਂਡ ਦਾ ਜਿਹੜਾ ਮਸਲਾ, ਲੈਂਡ ਇੱਕ ਇਹੋ ਜਿਹੀ ਚੀਜ਼ ਹੈਗੀ ਆ ਜਿਹੜੀ ਪੀੜ੍ਹੀ ਦਰ ਪੀੜ੍ਹੀ ਅੱਗੇ ਟਰਾਂਸਫਰ ਹੁੰਦੀ ਆ। ਜੀ। ਨੌਕਰੀ ਨਹੀਂ ਹੁੰਦੀ, ਚਾਹੇ ਕੋਈ ਕਲਾਸ 1 ਆਫੀਸਰ ਹੋਵੇ, IAS ਅਧਿਕਾਰੀ ਵੀ ਹੋਵੇ, ਉਹ ਆਪਣੇ ਰਿਟਾਇਰਮੈਂਟ ਤੋਂ ਬਾਅਦ ਆਪਣੇ ਬੱਚੇ ਨੂੰ ਉੱਥੇ ਨਹੀਂ ਬਿਠਾ ਸਕਦਾ ਹੈਗਾ। ਜੀ। ਬਟ ਜ਼ਮੀਨ ਇੱਕ ਇਹੋ ਜਿਹੀ ਚੀਜ਼ ਹੈਗੀ ਆ ਜਿਹੜੀ ਪੀੜ੍ਹੀ ਦਰ ਪੀੜ੍ਹੀ ਅੱਗੇ ਉਹਦਾ ਉੱਤਰਾਧਿਕਾਰ ਜਿਹੜਾ ਹੈਗਾ ਪੀੜ੍ਹੀਆਂ ਨੂੰ ਮਿਲਦਾ ਹੈਗਾ ਆ। ਤੇ ਇਹ ਬਾਬਾ ਸਾਹਿਬ ਅੰਬੇਡਕਰ ਨੇ ਵੀ ਇਸ ਪਾਸੇ ਬੜਾ ਧਿਆਨ ਦਿੱਤਾ ਸੀਗਾ ਕਿ ਜਿੰਨੀ ਵੀ ਜੋ ਸਰਕਾਰੀ ਜ਼ਮੀਨ ਹੈਗੀ ਆ, ਉਹ ਸਾਡੇ ਬੇਜ਼ਮੀਨੇ ਲੋਕਾਂ ਨੂੰ ਉਹ ਮਿਲਣੀ ਚਾਹੀਦੀ ਹੈਗੀ ਆ। ਔਰ ਲੈਂਡ ਰਿਫਾਰਮ ਐਕਟ ਲਿਆਂਦੇ ਗਏ ਇਹਦੇ ਲਈ। ਇਹਦੇ ਵਿੱਚ ਬਹੁਤ ਸਾਰੀਆਂ ਅਲੱਗ-ਅਲੱਗ ਸੂਬੇ ਦੇ ਵਿੱਚ ਅਲੱਗ-ਅਲੱਗ ਬਰਾਦਰੀਆਂ ਨੂੰ ਇਸ ਦਾ ਫਾਇਦਾ ਮਿਲਿਆ ਵੀ ਹੈਗਾ, ਉਹ ਜ਼ਮੀਨਾਂ ਦੇ ਮਾਲਕ ਬਣੇ ਹੈਗੇ ਆ। ਤੇ ਇਸ ਚੀਜ਼ ਨੂੰ ਬਾਬਾ ਸਾਹਿਬ ਦੇ ਜਾਣ ਤੋਂ ਮਗਰ ਰਿਪਬਲਿਕਨ ਪਾਰਟੀ ਆਫ ਇੰਡੀਆ ਨੇ ਵੀ ਵੱਡੇ ਪੈਮਾਨੇ ਤੇ ਇਸ ਨੂੰ ਮੁੱਦਾ ਬਣਾਇਆ ਸੀਗਾ ਔਰ ਉਹਨਾਂ ਨੇ ਹੀ ਇਹ ਨਾਅਰਾ ਦਿੱਤਾ ਸੀ ਕਿ ਜੋ ਜ਼ਮੀਨ ਸਰਕਾਰੀ ਹੈ, ਉਹ ਜ਼ਮੀਨ ਹਮਾਰੀ ਹੈ। ਬਹੁਤ ਵੱਡੀ ਲਹਿਰ ਇਹ ਚੱਲੀ ਹੈਗੀ ਔਰ ਸਾਹਿਬ ਸ਼੍ਰੀ ਕਾਂਸ਼ੀ ਰਾਮ ਸਾਹਿਬ ਨੇ ਵੀ ਇਸ ਮਸਲੇ ਨੂੰ ਬੜੇ ਵੱਡੇ ਪੈਮਾਨੇ ਤੇ ਉਠਾਇਆ ਹੈਗਾ। ਔਰ ਅੱਜ ਵੀ ਆਪਾਂ ਦੇਖਦੇ ਹਾਂ ਕਿ ਦੇਸ਼ ਦੇ ਵਿੱਚ ਜੋ ਖੇਤੀ ਕਰਨ ਵਾਲੀ ਜਿਹੜੀ ਜ਼ਮੀਨ ਹੈਗੀ ਆ, ਉਹਦੇ ਵਿੱਚ ਅਨੁਸੂਚਿਤ ਜਾਤੀ ਜਨਜਾਤੀਆਂ ਦਾ ਜਿਹੜਾ ਹਿੱਸਾ ਹੈਗਾ, ਬਹੁਤ ਹੀ ਘੱਟ ਹੈਗਾ। ਪੰਜਾਬ ਦੇ ਵਿੱਚ ਆਪਾਂ ਬੈਠੇ ਤਾਂ ਪੰਜਾਬ ਦੀ ਵੀ ਗੱਲ ਕਰੀਏ ਤਾਂ ਇੱਥੇ ਸਿਰਫ ਖੇਤੀਬਾੜੀ ਵਾਲੀ ਜ਼ਮੀਨ ਜਿਹੜੀ ਹੈਗੀ, ਉਹਦੇ ਵਿੱਚ 4% ਹਿੱਸਾ ਜਿਹੜਾ ਹੈਗਾ ਸਿਰਫ ਸ਼ਡਿਊਲ ਕਾਸਟਾਂ ਦਾ ਹੈਗਾ। 96% ਜ਼ਮੀਨ ਜਿਹੜੀ ਆ, ਜਿਹੜੀ ਗ੍ਰੀਨ ਜ਼ੋਨ ਦੇ ਵਿੱਚ ਜਿਹੜੀ ਖੇਤੀਬਾੜੀ ਵਾਲੀ ਜ਼ਮੀਨ ਹੈਗੀ ਆ, ਉਹ ਦੂਸਰੇ ਲੋਕਾਂ ਦੇ ਕੋਲ ਹੈਗੀ ਆ। ਤੇ ਇਹ ਇੱਕ ਮਸਲਾ ਹੈਗਾ। ਬਾਕੀ 84ਵੀਂ ਸੋਧ ਦਾ ਮਸਲਾ ਵੀ ਜਿਹੜਾ ਹੈਗਾ, ਇਹ ਵੀ ਹਿੱਸੇਦਾਰੀ ਦਾ ਮਸਲਾ ਹੈਗਾ ਆ। ਜੀ। ਦੇਖੋ, ਭਾਰਤੀ ਲੋਕਤੰਤਰ ਆਪਾਂ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਆਪਾਂ ਕਹਿੰਦੇ ਹੈਗੇ ਕਿ ਸਾਡਾ ਇੰਡੀਆ ਜੋ ਭਾਰਤ ਦੇਸ਼ ਜੋ ਹੈ, ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਹੈ। ਜੀ। ਲੋਕਤੰਤਰ ਦਾ ਮਤਲਬ ਸਿਰਫ ਇਹ ਨਹੀਂ ਹੁੰਦਾ ਕਿ ਜੋ ਅਡਲਟ ਹੋ ਗਿਆ, ਜੋ ਬਾਲਗ ਹੋ ਗਿਆ, ਉਹਨੂੰ ਮਤ ਅਧਿਕਾਰ ਜਿਹੜਾ ਹੈਗਾ, ਵੋਟ ਦਾ ਅਧਿਕਾਰ ਮਿਲ ਗਿਆ ਹੈਗਾ ਔਰ ਇਹ ਲੋਕਤੰਤਰ ਹੈ। ਇਹ ਗਲਤ ਉਹਦੀ ਵਿਆਖਿਆ ਕੀਤੀ ਜਾਂਦੀ ਹੈ ਕਿ ਸਿਰਫ ਇੰਨਾ ਹੀ ਨਹੀਂ ਹੁੰਦਾ, ਇਹ ਵੀ ਹੁੰਦਾ, ਬਟ ਇੰਨਾ ਹੀ ਨਹੀਂ ਹੁੰਦਾ। ਲੋਕਤੰਤਰ ਦਾ ਮਤਲਬ ਹੈ ਕਿ ਉਸ ਦੇਸ਼ ਦੇ ਵਿੱਚ ਜੋ ਅਲੱਗ-ਅਲੱਗ ਸਮਾਜਿਕ ਸਮੂਹ, ਧਾਰਮਿਕ ਸਮੂਹ ਨੇ, ਜਿਵੇਂ SC, ST, OBC, ਇਹ ਕਾਂਸਟੀਟਿਊਸ਼ਨਲੀ ਇਹ ਤਿੰਨ ਵਰਗ ਨੇ ਔਰ ਤਿੰਨਾਂ ਦੇ ਕਮਿਸ਼ਨ ਬਣੇ ਹੈਗੇ ਆ। ਠੀਕ ਹੈ, ਮਹਿਲਾਵਾਂ ਨੇ ਤੇ ਮੁਸਲਿਮ ਨੇ, ਧਾਰਮਿਕ ਘੱਟ ਗਿਣਤੀਆਂ ਵਿੱਚ ਸਿੱਖ ਨੇ, ਕ੍ਰਿਸਚਨ ਨੇ, ਬੋਧੀ ਨੇ, ਜੈਨੀ ਨੇ, ਮੁਸਲਿਮ ਨੇ। ਤੇ ਇਹ ਜਿੰਨੀ ਆਬਾਦੀ ਇਹਨਾਂ ਦੀ ਹੈਗੀ ਆ, ਇਹਨਾਂ ਵਰਗਾਂ ਦੀ, ਇਹ ਸੰਵਿਧਾਨਿਕ ਵਰਗ ਜਿਹੜੇ ਹੈਗੇ ਔਰ ਧਾਰਮਿਕ ਜਿਹੜੇ ਸਮੂਹ ਹੈਗੇ ਆ, ਇਹਨਾਂ ਨੂੰ ਆਬਾਦੀ ਦੇ ਅਨੁਪਾਤ ਦੇ ਵਿੱਚ ਜੋ ਸਰਕਾਰੀ ਤੇ ਪਬਲਿਕ ਸੈਕਟਰ ਦੇ ਵਿੱਚ ਜਿਹੜੇ ਮਹਿਕਮੇ ਜਾਂ ਕੰਪਨੀਆਂ ਹੈਗੀਆਂ ਆ, ਉਹਦੇ ਵਿੱਚ ਆਬਾਦੀ ਦੇ ਅਨੁਪਾਤ ਵਿੱਚ ਹਿੱਸੇਦਾਰੀ ਮਿਲਣੀ ਚਾਹੀਦੀ ਹੈਗੀ ਆ। ਹੁਣ ਨੌਕਰੀਆਂ ਦੇ ਵਿੱਚ ਵੀ ਜਦੋਂ ਆਪਾਂ ਗੱਲ ਆਉਂਦੀ ਹੈ ਤੇ ਨੌਕਰੀਆਂ ਦੇ ਵਿੱਚ ਵੀ ਚਾਰ ਕਲਾਸਾਂ ਹੁੰਦੀਆਂ ਨੇ ਔਰ ਉਹਦੇ ਵਿੱਚ ਵੀ ਜਿਹੜੀਆਂ ਕਲਾਸ 1 ਔਰ ਕਲਾਸ 2 ਜਿਹੜੀਆਂ ਹੈਗੀਆਂ, ਤੇ ਉਹਦੇ ਅਕੋਰਡਿੰਗ ਜਿਹੜਾ ਹੈਗਾ ਜੋ ਸ਼ਡਿਊਲ ਕਾਸਟ ਵਰਗ ਜੋ ਮੰਨ ਲਓ 33% ਹੈਗਾ, ਇਹ ਪਿਛਲੀ ਜਨਗਣਨਾ ਦੇ ਅਕੋਰਡਿੰਗ ਲਗਭਗ 33% ਜੋ ਹੈਗਾ ਆ, ਤੇ ਜੇ ਟੋਟਲ ਜਿੰਨੀਆਂ ਵੀ ਪੋਸਟਾਂ ਕਲਾਸ 1 ਪੋਸਟਾਂ ਹੈਗੀਆਂ, ਕਲਾਸ 2 ਪੋਸਟਾਂ ਹੈਗੀਆਂ, ਤਾਂ ਉਹਦੇ ਵਿੱਚ 33% ਹਿੱਸੇਦਾਰੀ ਉਹਨਾਂ ਪੋਸਟਾਂ ਦੇ ਵਿੱਚ ਸ਼ਡਿਊਲ ਕਾਸਟ ਦੀ ਹੋਣੀ ਚਾਹੀਦੀ ਹੈ। ਟਰਾਈਬ ਦਾ ਸ਼ਡਿਊਲ ਨਹੀਂ ਹੈਗਾ। OBC ਨੂੰ ਲੈ ਕੇ ਤਾਂ ਬੜਾ ਮਸਲਾ ਹੈਗਾ ਇੱਥੇ ਕਿ ਹਾਲੇ ਤੱਕ ਤਾਂ ਉਹਨੂੰ ਰਿਕੋਗਨਾਈਜੇਸ਼ਨ ਹੀ ਨਹੀਂ ਉਸ ਲੈਵਲ ਤੇ ਦਿੱਤੀ ਗਈ, ਕਿਉਂਕਿ ਮੰਡਲ ਕਮਿਸ਼ਨ ਦੀਆਂ ਸਿਫਾਰਸ਼ਾਂ ਪੰਜਾਬ 'ਚ ਲਾਗੂ ਹੀ ਨਹੀਂ ਕੀਤੀਆਂ ਗਈਆਂ ਤੇ ਉਹਨੂੰ ਆਬਾਦੀ ਦੇ ਅਨੁਪਾਤ ਦੇ ਵਿੱਚ ਵੀ ਨੌਕਰੀਆਂ ਦੇ ਵਿੱਚ ਹਿੱਸੇਦਾਰੀ ਹਾਲੇ ਨਹੀਂ ਦਿੱਤੀ ਜਾ ਰਹੀ ਹੈਗੀ। ਤੇ 85ਵੀਂ ਸੋਧ ਦਾ ਮਸਲਾ ਵੀ ਇੱਕ ਅਹਿਮ ਮਸਲਾ ਹੈਗਾ ਆ। ਤੇ ਭਾਰਤੀ ਲੋਕਤੰਤਰ ਨੂੰ ਅਸੀਂ ਉਦੋਂ ਹੀ ਅਸਲ ਮਾਇਨਿਆਂ ਦੇ ਵਿੱਚ ਇੰਪਲੀਮੈਂਟ ਹੋਇਆ ਮੰਨਿਆਂਗੇ ਜਦੋਂ ਸਾਰੇ ਵਰਗਾਂ ਨੂੰ ਦੇਸ਼ ਦੇ ਸਾਧਨਾਂ ਸੰਸਾਧਨਾਂ ਦੇ ਵਿੱਚ ਹਿੱਸੇਦਾਰੀ ਮਿਲੇਗੀ। ਅਸਲ ਲੋਕਤੰਤਰ ਉਦੋਂ ਬਹਾਲ ਹੋਏਗਾ।
ਜੀ, ਤੇ ਰਾਜਨੀਤਿਕ ਤੌਰ ਤੇ ਜਿਹੜਾ ਸਮਾਜ ਹੈ ਕਿੱਥੇ ਖੜਾ, ਕਿੱਥੇ ਕੁ ਸਟੈਂਡ ਕਰਦਾ? ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਰਾਜਨੀਤਿਕ ਪੱਖ ਤੋਂ ਅਸੀਂ ਕਿੱਥੇ ਕੁ ਖੜੇ ਹਾਂ? ਜਿਹੜੇ ਆਪਣੇ ਆਪ ਨੂੰ ਮੂਲ ਨਿਵਾਸੀ ਕਹਿੰਦੇ, ਜਿਹੜੇ ਆਪੋ ਆਪਣੇ ਨਾਅਰੇ ਲਾ ਰਹੇ ਨੇ, ਬਾਬਾ ਸਾਹਿਬ ਦਾ ਨਾਮ ਵੀ ਲੈ ਰਹੇ ਨੇ, ਪਰ ਰਾਜਨੀਤਿਕ ਤੌਰ ਤੇ ਕਿਤੇ ਨਾ ਕਿਤੇ ਬੜਾ ਤਕੜਾ ਸ਼ੋਸ਼ਣ ਹੁੰਦਾ ਜਦੋਂ ਵੀ ਆਪਾਂ ਦੇਖਦੇ ਹਾਂ, ਚਾਹੇ ਉਹ ਰਾਜਨੀਤਿਕ ਵੋਟਾਂ ਤੇ, ਚਾਹੇ ਵਿਧਾਨ ਸਭਾ ਹੋਵੇ, ਲੋਕ ਸਭਾ ਹੋਵੇ, ਕੋਈ ਵੀ ਜਦੋਂ ਵੀ ਚੋਣਾਂ ਹੁੰਦੀਆਂ ਨੇ ਬੜਾ ਸ਼ੋਸ਼ਣ ਹੁੰਦਾ। ਕਿੱਥੇ ਕੁ ਸਟੈਂਡ ਕਰਦੇ ਅਸੀਂ ਰਾਜਨੀਤਿਕ ਤੌਰ ਤੇ?
ਰਾਜਨੀਤਿਕ ਤੌਰ ਤੇ ਅਸੀਂ ਬੜੀ ਬੁਰੀ ਤਰ੍ਹਾਂ ਨਾਲ ਵੰਡੇ ਹੋਏ ਲੋਕ ਹਾਂ। ਜਿਵੇਂ ਜਾਤੀਆਂ 'ਚ ਵੰਡੇ ਹੋਏ ਲੋਕ ਹਾਂ, ਇਸ ਤਰੀਕੇ ਨਾਲ ਅਸੀਂ ਅਲੱਗ-ਅਲੱਗ ਪਾਰਟੀਆਂ ਵਿੱਚ ਵੀ ਵੰਡੇ ਹੋਏ ਲੋਕ ਹੈਗੇ ਹਾਂ। ਮੈਂ ਫਗਵਾੜੇ ਤੋਂ ਬਿਲੋਂਗ ਕਰਦਾ। ਗੁਰੂ ਰਵਿਦਾਸ ਮਹਾਰਾਜ ਜੀ ਦੀ ਜਯੰਤੀ ਜਦੋਂ ਸ਼ੋਭਾ ਯਾਤਰਾ ਹੁੰਦੀ ਹੈ, ਬੜੀ ਵੱਡੀ ਸ਼ੋਭਾ ਯਾਤਰਾ ਹੁੰਦੀ, ਜਲੰਧਰ ਵਿੱਚ ਵੀ ਬੜਾ ਇਕੱਠ ਹੁੰਦਾ ਆ। ਵਾਲਮੀਕੀ ਮਹਾਰਾਜ ਜਾਂ ਹੋਰ ਸਾਡੇ ਰਹਿਬਰਾਂ ਨੂੰ ਲੈ ਕੇ ਅਸੀਂ ਧਾਰਮਿਕ ਤੌਰ ਤੇ ਸਾਡੇ ਲੋਕ ਇਕੱਠੇ ਹੋ ਜਾਂਦੇ ਹੈਗੇ ਆ, ਇੱਕ ਬਰਾਦਰੀ ਪਾਰਟੀਕੂਲਰ ਇਕੱਠੀ ਹੋ ਜਾਂਦੀ ਹੈਗੀ ਆ ਵੱਡੇ ਲੈਵਲ ਤੇ। ਪਰ ਉਹੀ ਜਦੋਂ ਵੋਟਾਂ ਦਾ ਟਾਈਮ ਆਉਂਦਾ ਆ ਤਾਂ ਉਹ ਸਾਰੇ ਅਲੱਗ-ਅਲੱਗ ਪਾਰਟੀਆਂ ਵਿੱਚ ਵੰਡ ਹੋ ਜਾਂਦੇ ਆ। ਅੱਜ ਅਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਮੰਨਣ ਲੱਗ ਪਏ ਆ, ਸਾਨੂੰ ਪਤਾ ਲੱਗਣ ਲੱਗ ਪਿਆ ਕਿ ਉਹਨਾਂ ਦੀ ਬਦੌਲਤ ਹੀ ਅੱਜ ਅਸੀਂ ਹੈਗੇ ਆ, ਜੋ ਵੀ ਸਾਨੂੰ ਹੱਕ ਅਧਿਕਾਰ ਮਿਲੇ ਹੈਗੇ ਆ।
ਤੇ ਅਸੀਂ ਮਨਾ ਰਹੇ ਹੈਗੇ ਆ। ਪਰ ਰਾਜਨੀਤਿਕ ਪੱਧਰ ਦੇ ਉੱਤੇ ਜਦੋਂ ਅਸੀਂ ਅਲੱਗ-ਅਲੱਗ ਪਾਰਟੀਆਂ ਵਿੱਚ ਵੰਡ ਹੋ ਜਾਂਦੇ ਹੈਗੇ ਆ, ਉਸ ਵੰਡ ਦਾ ਨਤੀਜਾ ਇਹ ਹੁੰਦਾ ਹੈਗਾ ਕਿ ਬਾਬਾ ਸਾਹਿਬ ਅੰਬੇਡਕਰ ਜੀ ਜਾਂ ਰਵਿਦਾਸ ਮਹਾਰਾਜ ਜੀ, ਕਬੀਰ ਜੀ ਜਾਂ ਤਮਾਮ ਮਹਾਂਪੁਰਸ਼ ਜਿਹੜੇ ਸਾਡੇ ਬਹੁਜਨ ਮਹਾਂਪੁਰਸ਼ ਹੈਗੇ ਆ, ਉਹਨਾਂ ਦੀ ਵਿਚਾਰਧਾਰਾ ਦੇ ਵਿਰੋਧ ਦੇ ਵਿੱਚ ਕੰਮ ਕਰਨ ਵਾਲੀਆਂ ਜਿਹੜੀਆਂ ਤਾਕਤਾਂ ਹੈਗੀਆਂ, ਉਹ ਸੱਤਾ ਦੇ ਵਿੱਚ ਆ ਜਾਂਦੀਆਂ ਆ, ਉਹ ਹੁਕਮਰਾਨ ਬਣ ਜਾਂਦੀਆਂ ਹੈਗੀਆਂ। ਔਰ ਫਿਰ ਉਹੀ ਸਿਸਟਮ ਜੋ ਵਰਣ ਸਿਸਟਮ, ਕਾਸਟ ਸਿਸਟਮ, ਉਸ ਨੂੰ ਮਜ਼ਬੂਤ ਬਣਾਉਣ ਦਾ ਔਰ ਉਸ ਦੇ ਵਿੱਚ ਜਿਹੜਾ ਸਾਡਾ ਇੱਕ ਸਥਾਨ ਹੈਗਾ ਆ, ਉਸ ਨੂੰ ਉੱਥੇ ਹੀ ਬਣਾਈ ਰੱਖਣ ਦਾ ਜਿਹੜਾ ਕੰਮ ਹੈਗਾ, ਉਹਨਾਂ ਪਾਰਟੀਆਂ, ਉਹਨਾਂ ਸਰਕਾਰਾਂ ਦੇ ਵੱਲੋਂ ਹੁੰਦਾ ਹੈਗਾ ਆ। ਜ਼ਰੂਰਤ ਹੈ ਅੱਜ ਕਿ ਅਸੀਂ ਧਾਰਮਿਕ ਤੌਰ ਤੇ ਜਿੱਥੇ ਜਿੱਥੇ ਵੀ ਹੈਗੇ ਆ ਜਾਂ ਸਾਰੇ ਮਹਾਂਪੁਰਸ਼ਾਂ ਨੂੰ ਅਸੀਂ ਮੰਨ ਹੀ ਰਹੇ ਹੈਗੇ ਆ, ਪਰ ਰਾਜਨੀਤਿਕ ਤੌਰ ਤੇ ਵੀ ਸਾਨੂੰ ਜਾਗਰੂਕ ਹੋਣ ਦੀ ਔਰ ਸੰਗਠਿਤ ਹੋਣ ਦੀ ਲੋੜ ਹੈਗੀ ਆ। ਤਦ ਹੀ ਅਸੀਂ ਹੁਕਮਰਾਨ ਬਣ ਸਕਾਂਗੇ ਔਰ ਅਸੀਂ ਆਪਣੀਆਂ ਸਮੱਸਿਆਵਾਂ ਦਾ ਸਮਾਧਾਨ ਫਿਰ ਖੁਦ ਕਰਨ ਦੇ ਲਾਇਕ ਹੋ ਜਾਵਾਂਗੇ।
ਜੀ, ਸੋ ਸਾਥੀਓ, ਇਹ ਸੀ ਸਾਡੇ ਸਰ ਗਿਆਨ ਸੀਲ ਜੀ ਫਗਵਾੜਾ ਤੋਂ। ਸੋ ਬੇਨਤੀ ਹੈ, ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਸੋ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।